ਹਾਂ ਜੀ ਦੋਸਤੋ, ਕੀ ਹਾਲ ਚਾਲ ਨੇ ਸਾਰਿਆਂ ਦੇ?
ਦੇਖੋ ਜੀ, ਅਸੀਂ ਕਰਤਾ ਪੰਪ।
ਲਓ ਜੀ, ਅੱਜ ਬਦਲਾਂਗੇ ਆਪਾਂ ਮਸ਼ੀਨ ਦਾ ਪੰਪ ਕਟਾਈ ਵਾਲਾ, ਥੋੜ੍ਹਾ ਜਿਹਾ ਦਿੱਕਤ ਸੀ ਤੇ
ਇਹਦਾ ਡੱਬਾ ਜਿਹਾ ਚੱਕ ਲਿਆਉਣਾ, ਡੱਬੇ 'ਚ ਹੀ ਪਾ।
ਕੈਬ ਫੋਰਮੈਨ ਨੇ ਪੱਟ ਲਿਆ ਅੱਜ ਪੰਪ। ਕਿਹੜਾ ਫੋਰਮੈਨ? ਕਲਿੱਪ ਵਾਲਾ ਫੋਰਮੈਨ।
ਸਟਾਰਟਿੰਗ ਦੋ ਪ੍ਰੀਤ ਮੈਂ ਜਦੀ ਖੋਲ ਕੇ ਬਹਿ ਜਾਣਾ ਲੱਗਿਆ।
ਹਾਂ, ਜਨਾਨੀਆਂ ਵਾਂਗੂ ਹੱਸਦਾ ਨਾ ਓ।
ਨਾ ਕੋਈ ਲਾਈਕ ਨਹੀਂ ਆਉਂਦਾ ਨਾ ਧੱਕੇ ਨਾਲ ਬਾਈ ਦੇਖੀ।
ਉਹਨੀ ਤੇਰੀ ਉਮਰ ਨਹੀਂ ਜਿੰਨੇ ਇੱਕ ਵੀਡੀਓ ਨੂੰ ਲਾਈਕ ਆ ਗਏ।
ਹਾਂ,
ਲਾਈਕ ਕਰ ਰੱਖੀ
ਫੜ ਕੇ ਰੱਖ ਸਮਾਨ ਕੇ।
ਓਨੀ ਤੇਰੀ ਮਸ਼ੀਨ ਨੇ ਨਹੀਂ ਕਮਾਉਣਾ ਜਿੰਨੇ ਇੱਕ ਵੀਡੀਓ ਤੋਂ ਪੈਸੇ ਆ ਗਏ ਸਾਨੂੰ ਸੀਜ਼ਨ ਦੇ ਸਾਰੇ ਦੇ। ਭੁੱਲ ਜਾ।
ਬੋਲਾ ਆ ਰਿਹਾ ਯਾਰ।
ਨਹੀਂ ਜਾ ਤੇਰੇ ਤੋਂ ਇਹ ਉਮੀਦ ਨਹੀਂ ਸੀ।
ਮਾਰ ਤਾਂ ਹਾਕ ਤਾਂ ਮਾਰੋ ਨੂੰ।
ਟੀ ਸ਼ਰਟ ਕਿਹੜੀ ਪਾ ਰੱਖੀ ਉਹਨੇ? PUMA, Puma.
ਹਾਂ
ਉਹ ਭੱਜ ਗਿਆ, ਵਾਪਸੀ ਭੱਜ ਗਿਆ।
ਚਲੋ,
ਨਾ ਤਾਂ ਤੂੰ ਵੀ ਨਹੀਂ ਪਤਾ। ਉਹ ਕੈਬ ਇੱਧਰ ਵਗ ਗਿਆ।
ਚੰਗਾ ਭਲਾ ਤੇਰਾ ਕੰਮ ਬਣਵਾਉਂਦਾ ਸੀਗਾ, ਤੂੰ ਸਾਲੇ ਹੱਥਾਂ ਨਾਲ ਚੱਲਣਾ।
ਚਾਹ ਲੈ ਕੇ ਆਇਆ ਦੇਖ ਭਲਾਉਣ ਵਾਸਤੇ। ਦੇਖ ਤਾਂ ਸੀ, ਦੇਖ ਤਾਂ ਸੀ, ਦੇਖੋ।
ਰੇਟ ਫੜਾ ਪਹਿਲਾਂ।
ਚਾਹੀਦਾ ਉੱਪਰੇ ਪਏ ਨੇ ਫੜਾਈ।
ਕਿਹੜਾ
ਆ 18 19 ਦੇ ਦੋ ਪਏ ਨੇ। ਹੈ ਓਏ, ਇਹ ਜਾ ਕੇ ਆਪ ਨਾਲ ਕਰ ਕਰਕੇ ਕੱਲ ਨੂੰ ਉਹ ਹੋ ਜਾਏਗਾ ਫਿਰ ਜਦੋਂ ਤੇਰੀ ਉਹ ਆਊਗੀ ਮੈਡਮ।
ਵੀਰ ਜੀ, ਇਹਦੇ ਪੱਲੇ ਕੱਖ ਨਹੀਂ ਜੇ।
ਕਦੇ ਮੇਰੇ ਮੰਮੀ ਤੇ ਚੁੰਡੀ।
ਹਲਕਾ ਹੋ ਗਿਆ ਮਨ।
ਪੱਕੀ ਗੱਲ ਹੈ ਬਈ।
ਜਮਾ 100%।
ਹਾਂ, ਉਹ ਦੇਖੀ ਹੱਥ ਦੂਜਾ ਵੀ ਦੇਖਦਾ ਹੁਣ। ਆ ਦੇਖ ਫਰਕ ਹੱਥ 'ਚ ਦੇਖ। ਇਹ ਆ ਦੇਖ, ਆ ਦੇਖ ਔਰ ਆ ਦੇਖ, ਕੋਈ ਫਰਕ ਹੈਗਾ ਹੈਗਾ ਨਾ?
ਫਰਕ ਹੈ, ਫਰਕ ਹੈ।
ਸਾਲਾ ਹੁਣ ਐ ਤਾਂ ਥੋੜਾ ਥੋੜਾ ਚਲਾਉਂਦਾ ਹੀ ਆ ਹੁਣ, ਐ ਭੈਣ ਚੋਦਾ ਮੈਂ।
ਥੋੜਾ ਭੈਣ ਦੀ ਵੀ ਥੋੜਾ ਕਿੱਥੇ, ਇੱਕ 5 ਮਿੰਟ ਕਿ ਭੈਣ।
ਤੇਰੇ ਅੱਗੇ ਜਾਊਗਾ ਸਾਰਾ ਸਾਲ ਚੱਲ।
ਨਵਾਂ ਪੰਪ ਕਰਤਾ ਫਿੱਟ। ਦੇਖੋ ਸਟਾਰਟ ਕਰਕੇ ਓਏ।
ਕਰ ਸਟਾਰਟ।
ਮੁੜਦੀ ਆ ਹੁਣ ਰੈਲੀ। ਉਹਦਾ ਕੱਲ ਪਤਾ ਨਹੀਂ ਕੀ ਚੱਕਰ ਪੈ ਗਿਆ, ਕਟਾਈ ਟਾਈਟ ਜੀ ਹੋ ਗਈ ਕੱਲ। ਤੇਲ ਲਿਆਏ।
ਪੱਤਰੀ ਜੀ ਪਾਈ ਤੀ ਉਹਨਾਂ, ਪੱਤਰੀ ਆ ਤਾਂ ਦੇ ਦੇ। ਉਹ ਪੀਪੀ ਬੰਨਣੀ ਹੈ ਇਹਦਾ ਡੱਬੇ ਚ ਪਾ ਦਾਂਗੇ।
ਆ ਇਹਦੇ ਨਾਲ ਬੰਨ।
ਹਾਂਜੀ, ਲਓ ਜੀ, ਫਰੈਂਡ 'ਚ ਗਈ, ਕਰਤਾਰ ਜਾ ਰਹੀ ਆ ਤੇ ਆਪਾਂ ਵੀ ਚੱਲੇ ਮਗਰੇ। ਅੱਜ ਮੌਸਮ ਜਿਹਾ ਥੋੜਾ ਜਿਹਾ ਸਾਫ਼ ਜਿਹਾ ਹੋ ਗਿਆ, ਤਾਂ ਕਰਕੇ ਲੇਟ ਬੋਲੇ ਨੇ। ਨਾ ਫਰੈਂਡ ਵਾਲੇ ਵੀ ਆਪਣੇ ਮੂਹਰੇ ਮੂਹਰੇ ਹੀ ਜਾ ਰਹੇ ਨੇ, ਇਹਨਾਂ ਦਾ ਮੈਨੂੰ ਲੱਗਦਾ ਇੱਧਰਲਾ ਹੀ ਰੂਟ ਅੱਜ। ਪੁੰਨੀ ਆ ਗਈ ਦੀ ਮੂਹਰੇ, ਸਾਈਡ ਦਿੱਤੀ ਆ ਰਾਹ ਤੇ, ਬਹੁਤ ਔਖਾ ਰਾਹ ਆ। ਮਿੱਟੀ ਵੀ ਨਹੀਂ ਪਾਈ ਹੋਈ ਇਹਨਾਂ ਦੇ, ਦੰਦਾਂ ਆਈਆਂ ਉੱਤੇ। ਆ ਫਰੈਂਡ ਦਾ ਟਾਇਰ ਪਾੜ ਗਈ ਨਵਾਂ ਇੱਕ ਬੀਕੇ ਦੇ ਪਵਾਏ ਦੀ ਜਿਹੜੇ ਆਪਾਂ ਇੱਧਰ ਸਾਈਡ ਦਿੰਦੇ ਦਿੰਦੇ ਥੱਲੇ ਉਤਰ ਗਈ, ਮੁੜ ਕੇ ਚੜੀ ਨਹੀਂ ਹੈਗੀ। ਪੱਥਰ ਪੁੱਥਰ ਬਥੇਰੇ ਲਾਏ ਵੀ ਪਤੰਦਰੋਂ ਰੋਡ ਜੇ ਬਣਾਦਾ ਤੇ ਮਿੱਟੀ ਮੁੱਟੀ ਦਾ ਪਾ ਦੋ ਆਲੇ ਦੁਆਲੇ। ਕਟਾਈ ਵਾਲਾ ਪੰਪ ਲਾਇਆ ਇਹਦਾ ਨਵਾਂ ਅੱਜ, ਕੱਲ ਪਤਾ ਨਹੀਂ ਇੱਕਦਮ ਹੀ ਟਾਈਟ ਜੀ ਹੋਈ ਕਟਾਈ ਵਾਲੀ, ਤੇ ਹੁਣ ਸੈੱਟ ਹੈ। ਫਿਲਟਰ ਜਿਹਾ ਆਹ ਪੰਪ ਲਾਤਾ। ਆ ਫਰੈਂਡ ਦਾ ਸਾਥ ਤਾਂ ਇੱਥੇ ਤੱਕ ਹੀ ਦੀ ਆਪਣੇ ਨਾਲ ਨਾ, ਮੁੜ ਰਹੀ ਹੈ ਇੱਧਰ ਨੂੰ ਤੇ ਆਪਾਂ ਜਾਣਾ ਸਿੱਧਾ। ਚੰਗਾ ਵੀ ਓਏ। ਆਹ ਕਣਕ ਖੜੀ ਹੈ, ਇਹ ਵੀ ਆਪਾਂ ਹੀ ਵੱਢਣੀ ਹੈ ਸਾਰੀ।
ਜਿਹੜੀਆਂ ਹੁਣ ਕਣਕਾਂ ਵੱਢ ਰਹੇ ਆਂਗੇ ਤੇ ਮੰਨ ਲਓ ਜਾਂ ਹੁਣ ਤੋਂ 2-4 ਦਿਨਾਂ ਨੂੰ, 5 ਦਿਨਾਂ ਨੂੰ ਵੱਢੀਆਂ ਜਾਣਗੀਆਂ, ਉਹਨਾਂ ਦਾ ਝਾੜ ਹੈਗਾ ਵਧੀਆ। ਕਿਉਂ ਗੇਤੀਆਂ ਆ ਗਈਆਂ, ਆਹ ਪਛੇਤੀਆਂ ਆ ਗਈਆਂ ਨਾ। ਤੇ ਜਿਹੜੀਆਂ ਗੇਤੀਆਂ ਸੀਗੀਆਂ ਉਹ ਠੰਡ ਠੁੰਡ ਵੱਧ ਪੈ ਗਈ ਕਹਿੰਦੇ, ਕੋਰਾ ਕੂਰਾ ਬਾਹਲਾ ਵਧੀਆ ਡਿੱਗਿਆ ਤੇ ਤਾਂ ਕਰਕੇ ਦਾਣਾ ਜਿਹਾ ਮਾਜੂ ਜਿਹਾ ਰਹਿ ਗਿਆ ਤੇ ਕਾਲੀ ਕਰਤੀ ਉਹਨੇ। ਮੀਂਹ ਵਾਲੀ ਕੰਮ ਤੀ ਜਾਣੀ ਕਹਿੰਦੇ ਰੋਜ਼ ਧੁੰਦ ਤਰੇਲ ਜਿਹੀ ਇੰਨੀ ਪੈਂਦੀ ਤੀ, ਰੋਜ਼ ਮੀਂਹ ਵਾਲੀ ਕੰਮ ਲਾ ਲਓ। ਤੇ ਜਿਹੜੀਆਂ ਮਗਰੋਂ ਪੱਕੀਆਂ ਨੇ ਠੰਡ ਲੰਘੇ ਤੋਂ, ਜਿਵੇਂ ਆਹ ਕਣਕਾਂ ਹੁਣ ਹਜੇ ਇਹ ਕੱਲ੍ਹ ਜਾਂ ਪਰਸੋਂ ਤੱਕ ਵੱਢੀ ਜਾਊਗੀ, ਇਹ ਤਾਂ ਦੇ ਰਹੀਆਂ ਨੇ ਝਾੜ ਵਧੀਆ। ਤੇ ਜਿਹੜੀਆਂ ਪਹਿਲਾਂ ਸੀਗੀਆਂ ਗੇਤੀਆਂ ਉਹ ਚਲੋ ਹਲਕੀਆਂ ਨੇ ਥੋੜ੍ਹੀਆਂ ਜਿਹੀਆਂ ਹਰੇਕ ਦੀਆਂ ਹੀ, ਉਹ ਵੀ ਮਾਲਕ ਦੇ ਹੱਥ ਆ, ਚਲੋ ਜੋ ਦੇਣਾ। ਆਹ ਖੇਲ ਆ ਜੀ, ਇੱਥੇ ਨਹਿਰਾਂ ਨਹਾਉਣ ਆਉਂਦੇ ਆਪਾਂ ਰਾਤ ਨੂੰ ਮਸ਼ੀਨਾਂ ਲਵਾ ਕੇ। ਆ ਉਰੇ ਰਹਿੰਦਾ ਲਾਣੇਦਾਰ ਵਿਚਾਰਾ, ਕੋਈ ਭਰ ਦਿੰਦਾ ਆਪਾਂ ਨੂੰ, ਪੂਰਾ ਉਹਦਾ ਮੋਟਰ ਇੱਥੇ। ਚਲੋ ਵਧੀਆ ਪਿਆਰ ਬਣਿਆ ਹੋਇਆ ਸਾਰਿਆਂ ਨਾਲ। ਆ ਇੱਥੇ ਜੇ ਕਿਤੇ ਵੱਢਣੀ ਆ ਆਪਾਂ ਤੇ ਆਹ ਵੱਢ ਕੇ ਗਏ ਸੀਗੇ, ਬੰਦੇ ਆਉਣਗੇ ਮੂਹਰੇ। ਇਹਦਾ ਦੇਖ ਕਿਤੇ ਕੋਈ। ਲਓ ਜੀ, ਆ ਕੇ ਖੜ ਗਏ ਤੇ ਬੰਦੇ ਨੂੰ ਮਾਰਿਆ ਫੋਨ, ਆ ਰਿਹਾ ਹੁਣ, ਕਹਿੰਦਾ ਰਸਤਾ ਦਿਖਾਊਂਗਾ ਤੁਹਾਨੂੰ, ਤੇ ਆਪਾਂ ਨੂੰ ਪਤਾ ਨਹੀਂ, ਪਹਿਲਾਂ ਵੱਢੀ ਨਹੀਂ ਆਪਾਂ ਇੱਧਰ ਕਦੇ। ਮਤਲਬ ਇੱਧਰ ਤਾਂ ਵੱਢੀ ਆ, ਜਿਹੜਾ ਬੰਦਾ ਆ ਰਿਹਾ ਉਹਦੀ ਨਹੀਂ ਵੱਢੀ ਕਦੇ, ਤੇ ਰਸਤੇ ਦਾ ਆਪਾਂ ਨੂੰ ਪਤਾ ਨਹੀਂ। ਆਹ ਕੱਲ੍ਹ ਵੱਢ ਕੇ ਗਏ ਤੇ ਆਪਾਂ ਨਾ, ਪਰਸੋਂ ਆਹ ਵੱਢ ਕੇ ਗਏ ਸੀ, ਉਹ ਕੱਤਾ ਲੋੜ ਪੈ ਜਾਣੀ, ਕੰਮ ਵਧੀਆ ਚੱਲ ਪਿਆ ਹੁਣ ਤਾਂ। ਅੱਜ ਥੋੜ੍ਹਾ ਜਿਹਾ ਮੌਸਮ ਸਾਫ਼ ਕਰਕੇ ਘੱਟ ਬੋਲੇ ਨੇ, ਕੱਲ੍ਹ ਤਾਂ ਗਾਹਕ ਤੇ ਗਾਹਕ ਚੜ੍ਹਿਆ ਪਿਆ ਸੀ, ਜਿਵੇਂ ਕਹਿੰਦੇ ਨੇ ਕਿ ਬੱਦਲ ਜਿਹਾ ਦੇਖ ਕੇ ਦੋ ਤਿੰਨ ਤਾਂ ਰੁੱਸ ਵੀ ਗਏ ਕੱਲ੍ਹ। ਹੁਣ ਕਿਹਨੂੰ ਕਿਹਨੂੰ ਦੇ ਦਈਏ। ਆ ਗਿਆ ਬੰਦਾ ਤੇ ਇੱਧਰ ਨੂੰ ਹੀ ਜਾ ਰਿਹਾ ਜਿੱਧਰ ਪਹਿਲਾਂ ਵੱਢ ਕੇ ਗਏ ਆਪਾਂ। ਪਤੰਦਰ ਐਂ ਵੀ ਨਹੀਂ ਕਹਿੰਦੇ ਵੀ ਜਿੱਥੇ ਵੱਢੀ ਤੀ ਉੱਧਰ ਹੀ ਆ ਜਾਓ, ਖੜ ਜਾ ਕਹਿੰਦਾ। ਲਓ ਵੀ ਸੱਜਣੋ, ਸਟਾਰਟਰ ਲਿਆ ਪਾ ਤੇ ਉੱਧਰ ਜਾਣਾ, ਉਹ ਉੱਪਰਲਾ ਖੇਤ ਵੱਢਣਾ, ਉਹ ਝਾੜ ਜਿਹੇ ਦੇ ਗਾਹਾਂ ਵਾਲਾ ਰਸਤਾ ਉਹੀ ਮੈਨੂੰ ਕਸੂਤਾ ਜਿਹਾ ਲੱਗਦਾ।
ਉਹ ਉੱਥੋਂ ਲੰਘਣੀ ਨਹੀਂ, ਤਾਰ ਆ ਮੂਹਰੇ। ਉਧਰ ਤਾਰ ਆ ਮੂਹਰੇ, ਕਹਿੰਦਾ ਇੱਥੋਂ ਦੀ ਲੰਘਾ ਲਓ, ਆ ਉੱਚੀ ਆ। ਵਾਹ ਓਏ ਪਤੰਦਰੋ, ਨਹੀਂ ਰੀਸਾਂ ਤੁਹਾਡੀਆਂ। ਆਹ ਰਸਤਾ ਉਹ ਦੇਖਣ ਵਾਲੇ ਵੀ ਕਹਿਣਗੇ ਰੋਜ਼ ਰਸਤੇ ਹੀ ਦਿਖਾਈ ਜਾਂਦਾ ਇਹ। ਕੀ ਕਰੀਏ, ਰਸਤੇ ਹੀ ਬੜੇ ਕਸੂਤੇ ਨੇ ਭਰਾਵੋ ਦਿਖਾਉਣੋਂ। ਉਰੋਂ ਦੀ ਕਿੱਥੇ ਲੰਘ ਜੂ ਯਾਰ ਭੈਣ ਚੋ ਲੈ। ਉਹ ਗਾਹਾਂ ਦੇਖ। ਉਹ ਫਰੈਂਡ ਜੀ ਵੀ ਆ ਗਈ ਆਪਣੇ ਇੱਧਰ ਲਵੇ ਜੀ ਨੂੰ ਆ ਗਈ, ਉਹ ਚੱਲ ਰਹੀ ਹੈ ਸਾਹਮਣੇ। ਉਹ ਲਾ ਲਿਆ ਕਟਰ ਉਹਨਾਂ ਨੇ ਵੀ। ਆਪਾਂ ਨੇ ਵੀ ਉਹਦੇ ਲਵੇ ਜਾਣਾ।